ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਿਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਜ਼ਾਲਮਾਂ ਨੇ ਤੱਤੀ ਤਵੀ ਤੇ ਬਿਠਾ ਕੇ ਤਸੀਹੇ ਦਿੱਤੇ। ਤਾਂ ਤਵੀ ਵੀ ਤੱਤੀ, ਰੇਤ ਵੀ ਤੱਤੀ, ਜਲਾਦ ਵੀ ਤੱਤੇ, ਚੰਦੂ ਵੀ ਤੱਤਾ, ਅੱਗ ਵੀ ਤੱਤੀ, ਰੇਤ ਪਾਉਣ ਵਾਲਾ ਕੜਛਾ ਵੀ ਤੱਤਾ। ਤੇ ਠੰਡੇ ਕੌਣ ਸੀ ਉਹਨਾਂ ਵਿੱਚ? ਮੇਰੇ ਸਤਿਗੁਰੂ ਚੋਜੀ ਪ੍ਰੀਤਮ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਕੀ ਦੱਸਾਂ ਮੈਂ ਉਸ ਵੇਲੇ ਜੋ ਸੀ ਪਲ ਬੀਤ ਰਹੇ, ਤੱਤੀ ਤਵੀ ਉੱਤੇ ਵੀ ਬਹਿ ਕੇ ਸਤਿਗੁਰੂ ਠੰਡੇ ਸੀਤ ਰਹੇ, ਸਤਿਗੁਰੂ ਠੰਡੇ ਸੀਤ ਰਹੇ। ਸੁਣਦੇ ਹਾਂ ਕਵਿਤਾ ਪ੍ਰੇਮੀ ਜੰਡਿਆਲੇ ਵਾਲੇ ਦੀ ਲਿਖੀ ਹੋਈ। ਤੱਤੀ ਲੋਅ ਤੇ ਬੈਠੇ ਸਤਿਗੁਰੂ ਅਰਜਨ ਦੇਵ ਪਿਆਰੇ, ਤੇਰਾ ਭਾਣਾ ਮੀਠਾ ਲਾਗੇ ਮੁਖੋਂ ਪਿਆ ਉਚਾਰੇ। ਤੱਤੀ ਲੋਅ ਤੇ ਬੈਠੇ ਸਤਿਗੁਰੂ ਅਰਜਨ ਦੇਵ ਪਿਆਰੇ, ਤੇਰਾ ਕੀਆ ਮੀਠਾ ਲਾਗੇ ਮੁਖੋਂ ਪਿਆ ਉਚਾਰੇ। ਜੇਠ ਮਹੀਨਾ ਅੱਗ ਜ਼ੁਲਮ ਦੀ ਸੇਕ ਨਾ ਝੱਲਿਆ ਜਾਵੇ, ਤੱਤੀ ਰੇਤ ਸਰੀਰ ਤੇ ਪਾਪੀ ਭਰ ਭਰ ਕੜਛੇ ਪਾਵੇ। ਜੇਠ ਮਹੀਨਾ ਅੱਗ ਜ਼ੁਲਮ ਦੀ ਸੇਕ ਨਾ ਝੱਲਿਆ ਜਾਵੇ, ਤੱਤੀ ਰੇਤ ਸਰੀਰ ਤੇ ਪਾਪੀ ਭਰ ਭਰ ਕੜਛੇ ਪਾਵੇ। ਪਰ ਗਰਮੀ ਦੀ ਰੁੱਤੇ ਝੱਲੇ ਦੁੱਖ ਮੁਸੀਬਤ ਭਾਰੇ, ਤੱਤੀ ਲੋਅ ਤੇ ਬੈਠੇ ਸਤਿਗੁਰੂ ਅਰਜਨ ਦੇਵ ਪਿਆਰੇ। ਤੱਤੀ ਲੋਅ ਤੇ ਬੈਠੇ ਸਤਿਗੁਰੂ ਅਰਜਨ ਦੇਵ ਪਿਆਰੇ। ਚੰਦੂ ਦੀ ਨੂੰ ਭੁੱਬਾਂ ਮਾਰੇ ਸੁਣ ਕੇ ਦਰਦ ਕਹਾਣੀ, ਦਰਸ਼ਨ ਦੇਖ ਕੇ ਜੀਵਾਂ ਸਤਿਗੁਰੂ ਮੁਖੋਂ ਕਹੇ ਗੁਰਬਾਣੀ। ਦਰਸ਼ਨ ਦੇਖ ਕੇ ਜੀਵਾਂ ਸਤਿਗੁਰੂ ਮੁਖੋਂ ਕਹੇ ਗੁਰਬਾਣੀ। ਰਾਮ ਨਾਮ ਦੀ ਮਾਲਾ ਫੜ ਕੇ ਤਪਦੇ ਸੀਨੇ ਠਾਰੇ, ਤੱਤੀ ਲੋਅ ਤੇ ਬੈਠੇ ਸਤਿਗੁਰੂ ਅਰਜਨ ਦੇਵ ਪਿਆਰੇ। ਤੱਤੀ ਲੋਅ ਤੇ ਬੈਠੇ ਸਤਿਗੁਰੂ ਅਰਜਨ ਦੇਵ ਪਿਆਰੇ। ਹੋ ਖੜਾ ਸਾਹਮਣੇ ਆਖੀ ਜਾਵੇ ਮੀਆਂ ਮੀਰ ਪਿਆਰਾ, ਹੁਕਮ ਹੋਵੇ ਤਾਂ ਫੂਕ ਦਿਆਂ ਮੈਂ ਦਲ ਵੈਰੀ ਦਾ ਸਾਰਾ। ਹੁਕਮ ਹੋਵੇ ਤਾਂ ਫੂਕ ਦਿਆਂ ਮੈਂ ਦਲ ਵੈਰੀ ਦਾ ਸਾਰਾ।
ਧਰਤੀ ਤੇ ਆਕਾਸ਼ ਕੰਬਿਆ, ਸੂਰਜ ਤਾਹਾਂ ਮਾਰੇ। ਤੱਤੀ ਲੋਅ ਤੇ ਬੈਠੇ ਸਤਿਗੁਰੂ ਅਰਜਨ ਦੇਵ ਪਿਆਰੇ। ਤੱਤੀ ਲੋਅ ਤੇ ਬੈਠੇ ਸਤਿਗੁਰੂ ਅਰਜਨ ਦੇਵ ਪਿਆਰੇ। ਚੰਦੂ ਚੰਦਰਿਆ ਓਏ ਤੈਨੂੰ ਤਰਸ ਰਤਾ ਨਾ ਆਇਆ, ਅੱਗ ਦਿਆਂ ਅੰਗਿਆਰਾਂ ਉੱਤੇ ਰੱਬੀ ਰੂਪ ਬਿਠਾਇਆ। ਅੱਗ ਦਿਆਂ ਅੰਗਿਆਰਾਂ ਉੱਤੇ ਰੱਬੀ ਰੂਪ ਬਿਠਾਇਆ। ਕੋਮਲ ਤਨ ਤੇ ਛਾਲੇ ਚਮਕਣ ਜਿਉ ਅੰਬਰ ਤੇ ਤਾਰੇ। ਹੋ ਤੱਤੀ ਲੋਅ ਤੇ ਬੈਠੇ ਸਤਿਗੁਰੂ ਅਰਜਨ ਦੇਵ ਪਿਆਰੇ। ਤੱਤੀ ਲੋਅ ਤੇ ਬੈਠੇ ਸਤਿਗੁਰੂ ਅਰਜਨ ਦੇਵ ਪਿਆਰੇ। ਤੁਰ ਕੀ ਬਾਣੀ ਰਚ ਗਏ ਸਤਿਗੁਰੂ ਸਗਲੀ ਚਿੰਤ ਮਿਟਾ ਕੇ। ਅਰਜਨ ਦੇਵ ਜੀ ਪਾਈ ਸ਼ਹੀਦੀ ਸਿੱਖੀ ਨੂੰ ਚਮਕਾ ਕੇ। ਸਤਿਗੁਰੂ ਜੀ ਨਾ ਸਿਦਕੋਂ ਡੋਲੇ, ਪਾਪੀ ਖਹਿ ਖਹਿ ਹਾਰੇ। ਤੱਤੀ ਲੋਅ ਤੇ ਬੈਠੇ ਸਤਿਗੁਰੂ ਅਰਜਨ ਦੇਵ ਪਿਆਰੇ। ਤੱਤੀ ਲੋਅ ਤੇ ਬੈਠੇ ਸਤਿਗੁਰੂ ਅਰਜਨ ਦੇਵ ਪਿਆਰੇ। ਜਿਉ ਜਲ ਮੈਂ ਜਲ ਆਏ ਖਟਾਨਾ, ਪੜ੍ਹ ਕੇ ਅੰਮ੍ਰਿਤ ਬਾਣੀ। ਜਗੀਰ ਮਾਛੀਆਂ ਵਾਲਾ ਕਹਿੰਦਾ, ਧੰਨ ਤੇਰੀ ਕੁਰਬਾਨੀ ਦਾਤਿਆ, ਧੰਨ ਤੇਰੀ ਕੁਰਬਾਨੀ। ਜਿਉ ਜਲ ਮੈਂ ਜਲ ਆਏ ਖਟਾਨਾ, ਪੜ੍ਹ ਕੇ ਅੰਮ੍ਰਿਤ ਬਾਣੀ। ਜਗੀਰ ਮਾਛੀਆਂ ਵਾਲਾ ਕਹਿੰਦਾ, ਧੰਨ ਤੇਰੀ ਕੁਰਬਾਨੀ। ਰਾਵੀ ਵਿੱਚ ਪ੍ਰੇਮੀ ਸੌਂ ਗਏ, ਡੁੱਬਦੇ ਤਾਰਨ ਹਾਰੇ। ਤੱਤੀ ਲੋਅ ਤੇ ਬੈਠੇ ਸਤਿਗੁਰੂ ਅਰਜਨ ਦੇਵ ਪਿਆਰੇ। ਤੇਰਾ ਕੀਆ ਮੀਠਾ ਲਾਗੇ, ਮੁਖੋਂ ਪਿਆ ਉਚਾਰੇ। ਤੱਤੀ ਲੋਅ ਤੇ ਬੈਠੇ ਸਤਿਗੁਰੂ ਅਰਜਨ ਦੇਵ ਪਿਆਰੇ। ਤੱਤੀ ਲੋਅ ਤੇ ਬੈਠੇ ਸਤਿਗੁਰੂ ਅਰਜਨ ਦੇਵ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।